ਪਿਆਰੇ ਸਰੋਤਿਓ, ਮੈਂ Dr Malkeet ਸਿੰਘ ਪੱਟੀ ਅੱਜ ਤੁਹਾਨੂੰ ਮੈਟਾਬੋਲਿਕ ਸਿੰਡਰੋਮ ਤੋਂ ਰਾਹਤ ਪਾਉਣ ਵਾਸਤੇ ਇੱਕ ਸੌਖੀ ਐਕਸਰਸਾਈਜ਼ ਦੱਸਦਾ। ਮੈਟਾਬੋਲਿਕ ਸਿੰਡਰੋਮ ਬਹੁਤ ਹੀ ਜ਼ਿਆਦੀਆਂ ਖਤਰਨਾਕ ਸਾਡੀਆਂ ਜਿਹੜੀਆਂ ਸਥਿਤੀਆਂ ਨੇ ਮੈਡੀਕਲ ਦੀਆਂ, ਉਹਨਾਂ ਨੂੰ ਜਨਮ ਦਿੰਦਾ, ਜਿਵੇਂ ਮੋਟਾਪਾ ਆਉਣਾ, ਬਲੱਡ ਪ੍ਰੈਸ਼ਰ ਦਾ ਵਧਣਾ, ਸ਼ੂਗਰ ਦਾ ਰੋਗ ਹੋ ਜਾਣਾ, ਦਿਲ ਦੇ ਰੋਗ ਹੋ ਜਾਣੇ ਜਾਂ ਜਿਗਰ ਖਰਾਬ ਹੋ ਜਾਣਾ ਵਰਗੇ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦਾ ਕਾਰਨ ਇੱਕ ਮੈਟਾਬੋਲਿਕ ਸਿੰਡਰੋਮ ਹੁੰਦਾ। ਉਹਦੇ ਲਈ ਸਭ ਤੋਂ ਵਧੀਆ ਇਹ ਤਰੀਕਾ ਹੈਗਾ ਕਿ ਐਕਸਰਸਾਈਜ਼ ਕਿ ਪੌੜੀਆਂ ਚੜ੍ਹਨੀਆਂ। ਤੁਸੀਂ ਦੋ ਤਿੰਨ ਸੌ ਸਟੈਪ ਪੌੜੀਆਂ ਦੇ ਰੋਜ਼ਾਨਾ ਚੜ੍ਹਦੇ ਹੋ, ਪੰਜ ਸੱਤ ਮਿੰਟ ਸਵੇਰੇ, ਦੁਪਹਿਰੇ, ਸ਼ਾਮ ਕਰਕੇ ਵੀ ਤੁਸੀਂ ਕਰ ਲੈਂਦੇ ਹੋ ਤਾਂ ਬਹੁਤ ਵਧੀਆ ਰਾਹਤ ਮਿਲਦੀ ਹੈ। ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ 'ਚ ਤੁਸੀਂ ਸਵੇਰੇ ਜਾਂ ਦੁਪਹਿਰੇ ਸ਼ਾਮ ਤਿੰਨ ਵਾਰ ਖਾਣਾ ਖਾਂਦੇ ਹੋ ਤਾਂ ਸੈਰ ਕਰ ਲੈਂਦੇ ਹੋ, ਉਹਦੇ ਨਾਲ ਵੀ ਤੁਹਾਨੂੰ ਮੈਟਾਬੋਲਿਕ ਸਿੰਡਰੋਮ ਤੋਂ ਕਾਫੀ ਹੱਦ ਤੱਕ ਜਿਹੜੀ ਹੈ ਰਿਲੀਫ ਮਿਲਦੀ ਹੈ। ਅਤੇ ਪੌੜੀਆਂ ਚੜ੍ਹਨੀਆਂ ਬਹੁਤ ਹੀ ਵਧੀਆ ਐਕਸਰਸਾਈਜ਼ ਹੈ। ਸੋ ਇਸ ਕਰਕੇ ਪੌੜੀਆਂ ਚੜ੍ਹਨ ਦੀ ਆਦਤ ਜ਼ਰੂਰ ਪਾਓ। ਆਪਣੇ ਘਰ ਦੇ ਵਿੱਚ ਹੀ ਤੁਹਾਡੀ ਅਗਰ ਦਸ ਵੀਹ ਪੌੜੀਆਂ ਵੀ ਹੈਗੀਆਂ ਅਤੇ ਪੰਜ ਸੱਤ ਵਾਰੀ ਕੰਟੀਨਿਊ ਉੱਪਰ ਥੱਲੇ ਜਾ ਕੇ ਉਹ ਪੌੜੀਆਂ ਚੜ੍ਹੋ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ। ਧੰਨਵਾਦ।